ਬਾਬਾ ਬਰਫਾਨੀ ਦੇ ਦਰਸ਼ਨਾਂ ਦੇ ਲਈ ਅੱਜ ਪਹਿਲਾ ਜੱਥਾ ਰਵਾਨਾ ਹੋ ਚੁੱਕਿਆ ਹੈ... ਕੱਲ ਤੋਂ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ ਤੇ ਇਸ ਪਵਿੱਤਰ ਯਾਤਰਾ ਦੇ ਲਈ ਜੰਮੂ ਤੋਂ ਅੱਜ ਪਹਿਲਾ ਜੱਥਾ ਤੜਕਸਾਰ ਤੋਂ ਹੀ ਰਵਾਨਾ ਹੋ ਗਿਆ ਤੇ 28 ਜੂਨ ਨੂੰ ਪਹਿਲਗਾਮ ਤੋਂ ਯਾਤਰਾ ਸ਼ੁਰੂ ਹੋਏਗੀ... ਪਰ ਮੌਸਮ ਖਰਾਬ ਹੋਣ ਦੇ ਚਲਦਿਆਂ ਪਹਿਲਗਾਮ ਤੋਂ ਦਰਸ਼ਨ ਕਰਨ ਜਾ ਰਹੇ ਸ਼ਰਧਾਲੂਆਂ ਨੂੰ ਵੀ ਬਾਲਟਾਲ ਤੋਂ ਭੇਜਿਆ ਗਿਆ ਹੈ... ਯਾਤਰਾ ਦੇ ਲਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਕੀਤੇ ਗਏ ਨੇ... ਹਾਲਾਂਕਿ ਅਮਰਨਾਥ ਸ਼ਰਾਈਨ ਬੋਰਡ ਦੇ ਅਧਿਕਾਰੀਆਂ ਨੂੰ ਉਮੀਦ ਹੈ ਕਿ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਦਰਸ਼ਨ ਕਰਨ ਦੇ ਲਈ ਆਉਣਗੇ ਤੇ ਇਸ ਦੇ ਲਈ ਜੰਮੂ ਬੇਸ ਕੈਂਪ ਦੇ ਵਿੱਚ ਵੀ ਸ਼ਰਧਾਲੂਆਂ ਦੇ ਲਈ ਸਾਰੇ ਇੰਤਜ਼ਾਮ ਪੂਰੇ ਕਰ ਦਿੱਤੇ ਗਏ ਨੇ... ਇਸ ਵਾਰ ਯਾਤਰਾ ਦੇ ਲਈ ਆਏ ਸ਼ਰਧਾਲੂਆਂ ਨੂੰ ਵਿਸ਼ੇਸ਼ ਸਿਮ ਕਾਰਡ ਵੀ ਉਪਲਬਧ ਕਰਵਾਏ ਜਾਣਗੇ, ਤਾਂ ਕਿ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਸੰਪਰਕ ਕਰਨ ਦੇ ਵਿੱਚ ਕੋਈ ਮੁਸ਼ਕਿਲ ਪੇਸ਼ ਨਾ ਆਵੇ... ਤੇ ਅਮਰਨਾਥ ਯਾਤਰਾ ਦੇ ਦੌਰਾਨ ਯਾਤਰੀਆਂ ਦੀ ਸੁਰੱਖਿਆ ਤੇ ਸੁਵਿਧਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸ਼ਰਾਈਨ ਬੋਰਡ ਨੇ ਕਈ ਅਹਿਮ ਫੈਸਲੇ ਇਸ ਵਾਰ ਕੀਤੇ ਨੇ... ਇਸ ਯਾਤਰਾ ਦੇ ਦੌਰਾਨ ਨਾਨ ਵੈਜ ਖਾਣਾ ਖਾਣਾ, ਜ਼ਿਆਦਾ ਤੇਲ ਘੀ ਦੇ ਵਿੱਚ ਬਣੇ ਪਕਵਾਨ, ਸਿਗਰਟ ਤੇ ਮਿਠਾਈਆਂ ਤੇ ਬੈਨ ਲਗਾ ਦਿੱਤਾ ਗਿਆ ਹੈ ਸ਼ਰਾਈਨ ਬੋਰਡ ਵੱਲੋਂ... ਹਾਲਾਂਕਿ ਬੋਰਡ ਦਾ ਇਹ ਤਰਕ ਹੈ ਕਿ ਇੰਨੀ ਉਚਾਈ ਤੱਕ ਸ਼ਰਧਾਲੂਆਂ ਦੀ ਸਿਹਤ ਦਾ ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ... ਤੇ ਸ਼੍ਰੀ ਅਮਰਨਾਥ ਧਾਮ ਦੇਸ਼ ਦੇ ਵਿੱਚ ਸਭ ਤੋਂ ਉੱਚੇ ਧਾਮਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ... ਪਵਿੱਤਰ ਗੁਫਾ ਦੀ ਉਚਾਈ ਦੀ ਗੱਲ ਕਰੀਏ ਤਾਂ 13,500 ਫੀਟ ਹੈ ਤੇ ਇੱਥੇ ਪਹੁੰਚਣ ਦੇ ਲਈ ਕਾਫੀ ਥਕਾ ਦੇਣ ਵਾਲੀ ਚੜ੍ਹਾਈ ਕਰਨੀ ਪੈਂਦੀ ਹੈ... ਤੇ ਇਸੇ ਦੇ ਮੱਦੇਨਜ਼ਰ, ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ, ਸ਼ਰਧਾਲੂਆਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਸ਼ਰਾਈਨ ਬੋਰਡ ਵੱਲੋਂ ਇਹ ਫੈਸਲੇ ਲਏ ਗਏ ਨੇ।